ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫੇਰ ਤੁਹਾਡੇ ਨਾਲ ਜੁੜੇ ਹਾਂ ਔਰ ਪਹੁੰਚੇ ਹਾਂ ਹੋਟਲ ਹਯਾਤ ਦੇ ਵਿੱਚ, ਜਿੱਥੇ ਕਿ ਐਗਜ਼ੀਬਿਸ਼ਨ ਸ਼ੁਰੂ ਹੋ ਚੁੱਕੀ ਹੈ। ਸੋ L W M A show ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ oster ਦੇ ਸਟਾਲ ਤੇ। ਸੋ ਗੱਲਬਾਤ ਕਰਾਂਗੇ ਕਿ ਕਿੱਦਾਂ ਦਾ ਮਾਹੌਲ ਹੈ, ਕੀ ਚੀਜ਼ਾਂ ਹੈ। ਐਮਪੀ ਅਰੋੜਾ ਵੀ, ਜਿਹੜੇ ਇੰਡਸਟਰੀ ਮਿਨਿਸਟਰ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਹੈ। ਸੋ ਉਹਨਾਂ ਨੇ ਵੀ ਪੀਸ ਵਗੈਰਾ ਸਾਰੀਆਂ ਚੀਜ਼ਾਂ ਅ, ਜਿਹੜੀ ਹੈਗੀਆਂ ਦੇਖੀਆਂ। ਸੋ ਜਾਣਦੇ ਹਾਂ ਅ, ਹੁਣ oster ਦੇ ਡਾਇਰੈਕਟਰਸ ਨਾਲ, ਚੇਅਰਮੈਨ ਨਾਲ ਕਿ ਕੀ ਮਾਹੌਲ ਹੈ, ਕਿੱਦਾਂ ਦਾ, ਕੀ ਕੀ ਨਵਾਂ ਬਣਾਇਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਿੱਦਾਂ ਦਾ ਮਾਹੌਲ ਹੈ ਐਗਜ਼ੀਬਿਸ਼ਨ ਨੂੰ ਲੈ ਕੇ?
ਅੱਜ ਪਹਿਲਾ ਦਿਨ ਹੈ ਔਰ ਹੋਪ ਕਰਦੇ ਹਾਂ ਈਸ਼ਵਰ ਦੀ ਦਇਆ ਦੇ ਨਾਲ ਵਧੀਆ ਹੀ ਹੋਏਗਾ ਪਿਛਲੇ ਸਾਲਾਂ ਵਾਂਗੂ।
ਜੀ ਜੀ ਜੀ
ਔਰ ਇਸ ਸਾਲ ਬੱਚਿਆਂ ਨੇ ਬਹੁਤ ਸਾਰੀ ਮਿਹਨਤ ਕੀਤੀ ਹੈ, ਨਵੀਂ ਡਿਜ਼ਾਈਨਿੰਗ, ਨਵੇਂ ਰੰਗ, ਨਵੇਂ ਕੱਪੜੇ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਗਾਹਕ ਦਾ ਹੁਣ ਫੁੱਟਫਾਲ ਸ਼ੁਰੂ ਹੋਇਆ ਹੈ ਅੱਜ ਦਾ ਦਿਨ ਔਰ ਸਭ ਦੀ ਗੁੱਡ ਵਿਸ਼ੇਸ ਸਾਡੇ ਨਾਲ ਨੇ ਔਰ ਕੋਸ਼ਿਸ਼ ਹੈ ਕਿ ਅੱਛੀ ਚੀਜ਼, ਅੱਛੀ ਪ੍ਰੋਡਕਟ ਅੱਛੇ ਰੇਟ ਦੇ ਉੱਤੇ ਮਾਰਕੀਟ 'ਚ ਗਾਹਕ ਨੂੰ ਦਿੱਤੀ ਜਾਵੇ ਔਰ ਤਾਂ ਕਿ ਸਾਡਾ ਮੇਕ ਇਨ ਇੰਡੀਆ ਦਾ ਜਿਹੜਾ ਇੱਕ ਨਾਅਰਾ ਹੈ, ਉਹ ਬੁਲੰਦ ਹੋਵੇ।
ਜੀ। ਜੀ ਜੀ
ਅਸੀਂ ਆਪਣੇ ਪੈ ਦੇਸ਼ ਦਾ ਪੈਸਾ ਆਪਣੇ ਮੁਲਕ 'ਚ ਹੀ ਯੂਜ਼ ਕਰੀਏ ਤੇ ਸਾਨੂੰ ਇੰਪੋਰਟ ਵਾਲੇ 'ਤੇ ਡਿਪੈਂਡ ਘੱਟ ਕਰਨਾ ਪਵੇ। ਇਹੀ ਸਾਡਾ ਮੋਟਿਵ ਹੈ।
ਸਰ, ਅ, ਆਏ ਦਿਨ ਨਵੇਂ ਨਵੇਂ ਮੈਨੂਫੈਕਚਰਰਸ ਆ ਰਹੇ ਨੇ, ਨਵਾਂ ਆਈਕਿਊ ਆ ਰਿਹਾ ਹੈ, ਨਵੀਆਂ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ। ਸੋ ਤੁਹਾਡਾ ਤਾਂ ਕਾਫੀ ਤਜਰਬਾ ਹੋ ਗਿਆ, ਸੋ ਕਿੱਦਾਂ ਇੰਡਸਟਰੀ 'ਚ ਬਦਲਾਅ ਆ ਰਿਹਾ?
ਇੰਡਸਟਰੀ ਦੇ ਵਿੱਚ ਦੋ ਤਰ੍ਹਾਂ ਬਦਲਾਵ ਹੁੰਦਾ ਹਮੇਸ਼ਾ ਹੀ।
ਜੀ।
ਇੱਕ ਤਾਂ ਤੁਹਾਡਾ ਪੋਲੀਟੀਕਲ, ਪੰਜਾਬ ਦਾ, ਤੁਹਾਡੇ ਸ਼ਹਿਰ ਦਾ ਮਾਹੌਲ ਕੀ ਹੈ।
ਜੀ
ਅਗਰ ਸ਼ਾਂਤੀ ਹੈ ਸਾਰੇ ਪਾਸੇ, ਦੁਨੀਆ 'ਚ ਸ਼ਾਂਤੀ ਹੈ, ਫਿਰ ਤੁਹਾਡਾ ਬਿਜ਼ਨਸ ਵੀ ਵਧੇਗਾ।
ਜੀ
ਜੇ ਲੋਕਾਂ ਨੂੰ ਸਿਰਫ ਰੋਟੀ ਵੱਲ ਹੀ ਧਿਆਨ ਹੋਇਆ ਜਾਂ ਆਪਣੇ ਬਚਾਅ ਵੱਲ ਹੀ ਧਿਆਨ ਹੋਇਆ ਤਾਂ ਬਿਜ਼ਨਸ ਨਹੀਂ ਵਧ ਸਕਦਾ।
ਜੀ
ਹੁਣ ਇਸ ਵੇਲੇ ਹਾਲਾਤ ਠੀਕ ਨੇ, ਫਸਲ ਠੀਕ ਹੈ, ਨਿਰਭਰ ਹੈ ਸਰਕਾਰ ਦੇ ਉੱਤੇ ਕੀ ਕਰਦੀ ਆ।
ਜੀ ਹੂੰ।
ਹੁਣ ਜਦੋਂ ਤੱਕ ਅ, ਹਿੰਦੁਸਤਾਨ ਦੇ ਵਿੱਚ ਨਵੀਂ ਮਸ਼ੀਨਰੀ ਆ ਰਹੀ ਹੈ, ਪੋਟੈਂਸ਼ੀਅਲ ਵਧ ਰਿਹਾ ਹੈ, ਆਬਾਦੀ ਦੇ ਕੋਲੇ, ਆਪਣੇ ਕੋਲੇ ਪੈਸਾ ਥੋੜ੍ਹਾ ਬਹੁਤਾ ਆ ਰਿਹਾ ਹੈ, ਲੋਕਾਂ ਦੀ ਬਾਇੰਗ ਪਾਵਰ ਵਧ ਰਹੀ ਹੈ, ਲੋਕਾਂ 'ਚ ਅਵੇਅਰਨੈਸ ਆ ਰਹੀ ਹੈ ਔਰ ਉਹ ਅੱਛਾ ਹੋਣ ਦੀ ਹੀ ਉਮੀਦ ਹੈ।
ਜੀ ਅ, ਸਰ, ਸੂਰਜ ਜੀ ਨੂੰ ਵੀ ਪੁੱਛਾਂਗੇ। ਸਰ, ਇਸ ਵਾਰੀ ਕੀ ਕੀ ਨਵਾਂ ਬਣਾਇਆ ਔਰ ਕਿਹੜੀਆਂ ਚੀਜ਼ਾਂ ਦਾ ਟ੍ਰੈਂਡ ਜਾਂ ਕਲਰਸ ਦਾ ਟ੍ਰੈਂਡ ਦੇਖਣ ਨੂੰ ਮਿਲੇਗਾ?
ਅਹ ਇਸ ਸਾਲ ਅਸੀਂ ਕੁਝ ਜੋ ਇੰਪੋਰਟਡ ਯਾਰਨਸ ਆ ਰਹੇ ਸੀ ਜਾਂ ਫੈਬਰਿਕ ਕੁਛ ਆ ਰਹੇ ਸੀ, ਖੈਰ ਗੌਰਮੈਂਟ ਦੀ ਕੋਈ ਸਪੋਰਟ ਮਿਲੀ ਹੈ ਸਾਨੂੰ, ਜੋ ਐਮਐਸਪੀ ਇਹਨਾਂ ਨੇ ਐਮਆਈਪੀ ਪ੍ਰਾਈਸ ਕੀਤਾ ਹੈ, ਅਹ ਉਹਦੇ ਲਈ ਥੋੜ੍ਹਾ ਜਿਹਾ ਦੁਬਾਰਾ ਪੁਸ਼ ਮਿਲਿਆ ਇੰਡਸਟਰੀ ਨੂੰ। ਮਿਲਿਆ ਥੋੜ੍ਹਾ ਲੇਟ ਹੈ, ਬਟ we believe ਕਿ ਅਸੀਂ ਇਹਨੂੰ ਛੇਤੀ ਹੀ ਕਵਰ ਕਰ ਜਾਵਾਂਗੇ। ਬਾਕੀ ਇਸ ਸਾਲ ਜਿਵੇਂ ਅਹ, ਦੱਸਿਆ ਸਰ ਨੇ ਵੀ ਬਾਰਿਸ਼ਾਂ ਠੀਕ ਚੱਲ ਰਹੀਆਂ ਨੇ, ਵੈਦਰ ਠੀਕ ਹੈ, ਵੀ ਹੋਪ ਕਿ ਸਾਰਾ ਕੁਝ ਸੀਜ਼ਨ ਲਾਸਟ ਈਅਰ ਥੋੜ੍ਹਾ ਜਿਹਾ ਸਾਡੇ ਕੋਲ ਕਾਫੀ ਨਵੇਂ ਯਾਨਸ ਨੇ।
oster ਨੇ ਕੀ ਨਵਾਂ ਬਣਾਇਆ?
ਅਸੀਂ ਸਟ੍ਰੈਚ ਬੇਸ ਯਾਨਸ 'ਤੇ ਕਾਫੀ ਕੰਮ ਕਰ ਰਹੇ ਹਾਂ, ਆਲ ਵੈਦਰ ਟਾਈਪ ਯਾਨਸ ਨਾਲ ਕਾਫੀ ਕਾਫੀ ਸਾਡਾ ਬ੍ਰਾਂਡਸ ਨਾਲ ਵੀ ਕਾਫੀ ਲਿੰਕ ਹੈ। ਸਾਡੇ ਕੋਲ ਕਾਫੀ ਅਪਡੇਸ਼ਨ ਰਹਿੰਦੀਆਂ ਨੇ, ਉਸੇ ਅਪਡੇਸ਼ਨ ਲਈ ਅ, ਮਿਹਨਤ ਵੀ ਕਾਫੀ ਕੁਛ ਕਰਦੇ
ਸੋ ਕਿੱਥੋਂ ਕਿੱਥੋਂ ਅੱਜ ਕਸਟਮਰ ਜਿਹੜਾ ਆਉਣ ਦੀ ਉਮੀਦ ਹੈ?
ਹਾਂ। ਨਾਰਮਲੀ ਜਿਹੜੀ ਇਹ ਬੈਲਟ ਹੈਗੀ ਹੈ, ਯੂਪੀ, ਬਿਹਾਰ, ਹਰਿਆਣਾ, ਪੰਜਾਬ, ਜੇ ਐਂਡ ਕੇ, ਜਿੱਥੇ ਜਿੱਥੇ ਸਵੈਟਰ ਜ਼ਿਆਦਾ ਵਿਕਦਾ ਹੈਗਾ।
ਤੇ ਅੱਜ ਪਹਿਲਾ ਦਿਨ ਹੈ, ਬਾਕੀ ਦੇਖਦੇ ਹਾਂ ਜੀ।
ਸਰ, ਹਰ ਸਾਲ oster ਦੇ ਸਟਾਲ ਤੇ ਕੋਈ ਨਾ ਕੋਈ ਇੰਟਰਨੈਸ਼ਨਲ ਬਾਇਰ ਜ਼ਰੂਰ ਆਉਂਦੇ ਆ, ਲੋਕਾਂ ਨੂੰ ਵੀ ਆਦਤ ਪੈ ਗਈ ਹੈ।
Let's see, let's see, hope for the best.
ਠੀਕ ਠੀਕ ਹੈ sir, thank you ਜੀ।
Thank you.
So live ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਅਸੀਂ oster ਦੇ ਸਟਾਲ ਤੇ ਮਿਲੇ। ਇੱਥੇ ਐਮਪੀ ਅਰੋੜਾ ਜੀ ਵੀ ਪਹੁੰਚੇ, ਉਹਨਾਂ ਨੇ ਵੀ ਆਪਣੇ ਵੱਲੋਂ ਬਹੁਤ ਸਾਰੀਆਂ ਚੀਜ਼ਾਂ ਅ, ਦੀ ਜਾਣਕਾਰੀ ਲਿੱਤੀ ਔਰ ਇੱਕ ਵੱਡੀ ਚੀਜ਼ ਜਿਹੜੀ ਉਹਨਾਂ ਨੇ ਅੱਜ ਇੰਡਸਟਰੀ ਦਾ ਨਾਲ ਮੁਲਾਕਾਤ ਦੇ ਨਾਲ ਹੀ ਅਨਾਉਂਸ ਕੀਤੀ ਕਿ ਇੰਡਸਟਰੀ ਨੂੰ ਐਗਜ਼ੀਬਿਸ਼ਨ ਸੈਂਟਰ ਸਭ ਤੋਂ ਪਹਿਲਾਂ ਉਹ ਮੁਹੱਈਆ ਕਰਾਉਣ 'ਚ ਉਹਨਾਂ ਦਾ ਜਿਹੜਾ ਅ, ਇੱਕ ਵਾਰ ਲੈਵਲ ਦਾ ਉਹਨਾਂ ਨੇ ਆਪਣੇ ਆਪ ਨੂੰ ਚੈਲੰਜ ਦਿੱਤਾ ਹੋਇਆ। ਸੋ ਦੇਖਦੇ ਹਾਂ ਕਿ ਕਦ ਤੱਕ ਹੁਣ ਇੰਡਸਟਰੀ ਨੂੰ ਚ- ਆਪਣਾ ਐਗਜ਼ੀਬਿਸ਼ਨ ਸੈਂਟਰ ਮਿਲਦਾ। ਨਮਸਕਾਰ।